JK PUNJAB channel ਦੇਖ ਰਹੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਸ ਵੇਲੇ ਦੀ ਵੱਡੀ ਖਬਰ, ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਵੱਲੋਂ ਸੰਗਰੂਰ ਦੀ ਲੋਕ ਸਭਾ ਚੋਣ ਲਈ ਗੁਰਮੀਤ ਹੇਅਰ ਨੂੰ ਚੋਣ ਮੈਦਾਨ ਵਿੱਚ ਉਤਾਰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਗੁਰਮੀਤ ਹੇਅਰ ਨੇ ਸੰਗਰੂਰ ਦੇ ਨਿਵਾਸੀਆਂ ਤੇ ਆਪ ਨੂੰ ਵੋਟ ਪਾਉਣ ਦਾ ਹੱਕ ਜ਼ਾਹਿਰ ਕੀਤਾ ਹੈ।
ਤਾਂ ਮੈਂ ਧੰਨਵਾਦ ਕਰਦਾ ਅਰਵਿੰਦ ਕੇਜਰੀਵਾਲ ਜੀ ਦਾ, ਅ, ਭਗਵੰਤ ਮਾਨ ਜੀ ਮੁੱਖ ਮੰਤਰੀ ਪੰਜਾਬ ਜੀ ਦਾ ਤੇ ਸਮੁੱਚੀ ਸਾਰੀ ਲੀਡਰਸ਼ਿਪ ਦਾ, ਪੀਏਸੀ ਦਾ, ਅ, ਸੰਦੀਪ ਪਾਠਕ ਜੀ ਦਾ, ਰਾਘਵ ਜੀ ਦਾ, ਸਾਰੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਦੁਬਾਰਾ ਇੱਕ ਵਾਰ ਮੇਰੇ ਤੇ ਫਿਰ ਵਿਸ਼ਵਾਸ ਜਿਹੜਾ ਉਹ ਕੀਤਾ ਹੈ। ਕਿਉਂਕਿ ਮੈਂ ਜਦੋਂ ਤੋਂ ਪਾਰਟੀ ਬਣੀ ਹੈ ਉਦੋਂ ਤੋਂ ਪਾਰਟੀ ਦਾ ਸਿਪਾਹੀ ਹਾਂ, ਅਰਵਿੰਦ ਕੇਜਰੀਵਾਲ ਜੀ ਦੇ ਨਾਲ ਜਿਹੜਾ ਅ, ਲੱਗੇ ਹੋਇਆਂਗੇ। ਪਹਿਲਾਂ ਬੂਥ ਤੇ ਡਿਊਟੀ ਵੀ ਨਿਭਾਉਂਦੇ ਰਹੇ ਹਾਂ, ਉਸ ਤੋਂ ਬਾਅਦ ਮੈਂ ਯੂਥ ਦਾ ਪੰਜਾਬ ਦਾ ਪ੍ਰਧਾਨ ਵੀ ਬਣਿਆ। ਉਸ ਤੋਂ ਬਾਅਦ ਪਾਰਟੀ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਟਿਕਟ ਦਿੱਤੀ ਤਾਂ ਬਰਨਾਲੇ ਦੇ ਲੋਕਾਂ ਨੇ ਬਹੁਤ ਸਾਥ ਦਿੱਤਾ ਤੇ ਜਦੋਂ ਉਹ ਕਹਿੰਦੇ ਸੀ ਵੀ ਕਾਂਗਰਸ ਦੀ ਵੇਵ ਸੀ, ਉਸ ਵੇਵ ਦੇ ਵਿੱਚ ਮੈਨੂੰ ਬਰਨਾਲੇ ਦੇ ਲੋਕਾਂ ਨੇ ਐਮਐਲਏ ਬਣਾਇਆ ਤੇ ਉਸ ਤੋਂ ਬਾਅਦ ਬਾਈ ਚ ਬਹੁਤ ਵੱਡੀ ਲੀਡ ਬਰਨਾਲੇ ਤਕਰੀਬਨ ਚਾਲੀ ਹਜ਼ਾਰ ਵੋਟਾਂ ਦੇ ਨਾਲ ਐਮਐਲਏ ਬਣਾਇਆ ਤੇ ਫਿਰ ਪਾਰਟੀ ਨੇ ਮੈਨੂੰ ਅ, ਪਿਛਲੇ ਦੋ ਸਾਲ ਤੋਂ ਮੰਤਰੀ ਬਣਾਇਆ ਹੋਇਆ। ਬੜੇ ਇੰਪੋਰਟੈਂਟ ਮੇਰੇ ਕੋਲੇ ਹੁਣ ਤੱਕ ਮੈਂ ਦੋ ਨੌ ਦਸ ਡਿਪਾਰਟਮੈਂਟਸ ਦਾ ਮੰਤਰੀ ਰਹਿ ਚੁੱਕਿਆ, ਐਕਸਪੀਰੀਅੰਸ ਕਰ ਚੁੱਕਿਆ ਤੇ ਹੁਣ ਇੱਕ ਵਾਰੀ ਫੇਰ ਮੈਨੂੰ ਅ, ਮਤਲਬ ਕਿ ਪਿਛਲੇ ਸੱਤ ਸਾਲ ਚ ਤੀਜੀ ਵਾਰੀ ਜਿਹੜੀ ਟਿਕਟ ਦਿੱਤੀ ਹੈ, ਉਹ ਵੀ ਉਸ ਹਲਕੇ ਤੋਂ ਅ, ਜਿਹਨੂੰ ਕਿਹਾ ਜਾਂਦਾ ਵੀ Aam Aadmi party ਦਾ ਧੁਰਾ ਸੰਗਰੂਰ, ਜਿੱਥੋਂ ਆਮ ਆਦਮੀ ਪਾਰਟੀ ਦੀ ਸ਼ੁਰੂਆਤ ਹੋਈ, ਜਿੱਥੋਂ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੋ ਵਾਰ ਮੈਂਬਰ ਪਾਰਲੀਮੈਂਟ ਰਹੇ ਤੇ ਜਿੱਥੋਂ ਮੈਨੂੰ ਲੱਗਦਾ ਵੀ ਅ, ਜਿਹੜਾ ਸੀਐਮ ਬਣਨ ਵਾਲਾ ਉਹ ਵੀ ਉਹ ਜਿਹੜਾ ਸੰਗਰੂਰ ਤੋਂ ਜਿਹੜੀ ਸ਼ੁਰੂਆਤ ਹੋਈ ਸਰਕਾਰ ਬਣਨ ਦੀ।
ये तो नीचे ही है, वो है ना। ਗਾਇ ਦਾ ਨਹੀਂ ਕਿਹਾ ਜਾਣਾ।
ਸੋ ਉਸ ਸੀਟ ਤੋਂ ਜਿਹੜੀ ਅ, ਜ਼ਿੰਮੇਵਾਰੀ ਮੇਰੀ ਲਾਈ ਹੈ, ਮੈਂ ਮੁੱਖ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਤੇ ਆਪਣੇ ਵੱਲੋਂ ਮੈਂ ਇਮਾਨਦਾਰੀ ਨਾਲ ਜਿਹੜੀ ਹੈ, ਅ, ਕਿਉਂਕਿ ਪਹਿਲਾਂ ਵੀ ਜਿੱਥੇ ਡਿਊਟੀ ਲਾਈ ਹੈ ਹਮੇਸ਼ਾ ਇਮਾਨਦਾਰੀ ਨਾਲ ਮਿਹਨਤ ਕੀਤੀ ਹੈ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਸਕਸੈਸਫੁਲ ਵੀ ਹੋਇਆ ਤੇ ਉਮੀਦ ਹੈ ਕਿ ਮੈਨੂੰ ਸੰਗਰੂਰ ਦੇ ਲੋਕ ਜਿਹੜੇ ਆ, ਪਹਿਲਾਂ ਵੀ ਮੈਨੂੰ ਬਹੁਤ ਬਰਨਾਲੇ ਤੋਂ ਪਿਆਰ ਮਿਲਿਆ, ਸੰਗਰੂਰ ਤੋਂ ਅ, ਲੋਕ ਜਿਹੜੇ ਆ ਸਾਥ ਦੇਣਗੇ ਤੇ ਵੱਡੀ ਲੀਡ ਨਾਲ ਜਿਹੜੀ ਸੰਗਰੂਰ ਸੀਟ ਜਿੱਤ ਕੇ ਜਿਹਦੀ Aam Aadmi party ਦੀ ਝੋਲੀ ਜਿਹੜੀ ਉਹ ਪਾਵਾਂਗੇ।